ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹਦਾਇਤਾਂ ਤੇ ਹੁਣ ਇਲਾਕੇ ਵਿੱਚ ਵਿਦਿਆਰਥਣਾਂ ਤੇ ਔਰਤਾਂ ਦੀ ਸੁਰੱਖਿਆ ਦੇ ਲਈ ਪੁਲਿਸ ਨੇ ਸ਼ੀ ਸਕਾਉਡ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਜਿਸ ਤਹਿਤ ਸਕੂਲਾਂ ਕਾਲਜਾਂ ਤੇ ਮੋਹੱਲਿਆਂ ਵਿੱਚ ਮਹਿਲਾ ਪੁਲਿਸ ਕਰਮਚਾਰੀ ਆਪਣੇ ਵਿਸ਼ੇਸ਼ ਵਾਹਨ ਰਾਹੀਂ ਗਸ਼ਤ ਕਰਨਗੇ ਤੇ ਸ਼ਰਾਰਤੀਆਂ ਅਸਰਾ ਨੂੰ ਨੱਥ ਪਾਉਣਗੇ ਤੇ ਦੱਸਦੇ ਹਾਂ ਅੱਜ ਮਾਛੀਵਾੜਾ ਦੇ ਸਰਕਾਰੀ ਕੰਨਿਆ ਸੀਨੀਅਰ ਸਕੂਲ ਦੇ ਬਾਹਰ ਵੀ ਮਹਿਲਾ ਪੁਲਿਸ ਕਰਮਚਾਰੀ ਰਾਜਕੌਰ ਤੇ ਪੂਜਾ ਰਾਣੀ ਆਪਣੇ ਵਿਸ਼ੇਸ਼ ਵਾਹਨ ਨਾਲ ਤਾਇਨਾਤ ਦਿਖਾਈ ਦਿੱਤੇ ਅਤੇ ਅਨਾਉਂਸਮੈਂਟ ਕਰ ਰਹੇ ਸਨ ਕਿ ਸਕੂਲ ਦੇ ਨੇੜੇ ਕੋਈ ਵੀ ਨੌਜਵਾਨ ਗਿਰੀਆਂ ਨਾ ਮਾਰੇ ਤੇ ਨਾ ਹੀ ਹ ਦੀ ਵਰਤੀ ਜਾ ਰਹੀ ਹੈ ਤੇ ਮਹਿਲਾ ਪੁਲਿਸ ਕਰਮਚਾਰੀ ਰਾਜਕੌਰ ਤੇ ਪੂਜਾਰਣੀ ਨੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਜੁਤੀ Yadav ਅਤੇ ਨਿਰਦੇਸ਼ਾਂ ਦੇ ਅਨੁਸਾਰ ਜੁੜਾ ਹੈ ਉਹਨਾਂ ਦੇ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਦੇ ਅਨੁਸਾਰ ਕਾਲਜਾਂ ਦੇ ਬਾਹਰ ਗਸ਼ਤ ਕਰਦੇ ਨੇ ਤੇ ਜੇਕਰ ਕੋਈ ਵਿਦਿਆਰਥਣ ਉਹਨਾਂ ਨੂੰ ਛੇੜਛਾੜ ਸੰਬੰਧੀ ਸ਼ਿਕਾਇਤ ਕਰਦੀ ਹੈ ਤਾਂ ਉਸ ਉੱਤੇ ਤੁਰੰਤ ਹੀ ਕਾਰਵਾਈ ਕੀਤੀ ਜਾਂਦੀ ਹੈ ਉਥੇ ਹੀ ਜੇਕਰ ਅਸੀਂ ਗੱਲ ਕਰੀਏ ਸਕੂਲਾਂ ਕਾਲਜਾਂ ਦੇ ਬਾਹਰ ਵਿਦਿਆਰਥੀਆਂ ਦੀ ਸੁਰੱਖਿਆ ਦੇ ਲਈ ਤਾਂ ਸਥਾਪਿਤ ਕੀਤੀ ਗਈ ਹੈ ਸ਼ੀ ਸਕਾਉਟ ਦੀ ਕਾਰਜਕਾਰੀ ਦੇਖ ਕੇ ਅੱਜ ਮਾਪੇ ਖੁਸ਼ ਨਜ਼ਰ ਆ ਰਹੇ ਨੇ ਹੁਣ ਕਿਹਾ ਹੈ ਕਿ ਅਕਸਰ ਸ਼ਿਕਾਇਤਾਂ ਜਿਹੜੀਆਂ ਨੇ ਉਮਲਦੀਆਂ ਰਹਿੰਦੀਆਂ ਨੇ ਕਿ ਸਕੂਲ 'ਚ ਛੁੱਟੀ ਦੌਰਾਨ ਕੁਝ ਮੰਚਲੇ ਨੌਜਵਾਨ ਵਿਦਿਆਰਥਣ ਨੂੰ ਪਰੇਸ਼ਾਨ ਕਰਦੇ ਨੇ ਤੇ ਹੁਣ ਪੁਲਿਸ ਦੀ ਮੁਸ਼ਤੈਦੀ ਵੱਡੀ ਰਾਹਤ ਜਿਹੜੀ ਇਹ ਸਾਨੂੰ ਦੇਵੇਗੀ ਤੇ ਇੱਕ ਵਿਦਿਆਰਥਣ ਦੀ ਮਾਤਾ ਰਣਵੀਰ ਕੌਰ ਨੇ ਕਿਹਾ ਹੈ ਕਿ ਉਹ ਆਪਣੀ ਲੜਕੀ ਨੂਰ ਰਜਨਾ ਸਕੂਲ ਤੋਂ ਲੈਣ ਆਉਂਦੀ ਹੈ ਅਕਸਰ ਹੀ ਉਹ ਦੇਖਦੇ ਨੇ ਕਿ ਨੌਜਵਾਨ ਆਸ-ਪਾਸ ਗੀੜੀਆਂ ਮਾਰਦੇ ਰਹਿੰਦੇ

ਤੁਸੀਂ ਡੇਲੀ ਲੈਣਾ ਉਹਨੇ ਬੱਚਿਆਂ ਨੂੰ ਹਾਂਜੀ ਪਹਿਲਾਂ ਇਦਾਂ ਪਹਿਲਾਂ ਮੁੰਡੇ ਆਉਂਦੇ ਸੀ ਡੇਟੀ ਨੂੰ ਹਾਂਜੀ ਆਉਂਦੇ ਸੀ ਤੇ ਹੁਣ ਫਰਕ ਆ ਜੀ ਹਾਂਜੀ ਜਸਵੰਤ ਸਿੰਘ ਆ ਜੀ ਕਿੱਥੋਂ ਰਹਿਣ ਵਾਲੇ ਆਪਾਂ ਮੱਛੜ ਸਾਹਿਬ ਦੀ ਰਹਿਣ ਵਾਲੇ ਆ ਜੀ ਕਿ ਕਹੂੰ ਕਿ ਜਿਹੜਾ ਮੈਂ ਦੋ ਲੇਡੀਜ਼ ਪੋਸਟੇਵ ਕੋਈ ਪ੍ਰਾਇਮਰੀ ਸਕੂਲਾਂ ਦੇ ਅੱਗੇ ਤੁਸੀਂ ਉਹ ਬੱਚੇ ਨਹੀਂ ਲੈਣਾ ਕੁੜੀ ਨੂੰ ਹਾਂਜੀ ਕੁੜੀਆਂ ਨੂੰ ਲੈਣੇ ਆ ਜੀ ਫਰਕ ਮੇਰਾ ਫਰਕ ਪਿਆ ਹਾਂਜੀ ਬਹੁਤ ਜ਼ਿਆਦਾ ਫਰਕ ਪਿਆ ਮੁੰਡੇ ਤੇ ਉਹ ਗੇੜੀਆਂ ਮਾਰਦੇ ਤੇ ਲਿਛੇੜੀ ਵੀ ਬਹੁਤ ਆਉਂਦੇ ਜਾਂਦੇ ਤੇ ਇੱਧਰ ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ ਤੇ ਸਵੀਟ ਟਾਈਮ ਸਾਰੀ ਅੰਨੇ ਮੁਲਾਜ਼ਮ ਆਪਣੇ ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ ਤੇ ਮੈਡਮ ਦੀ ਡਿਊਟੀ ਲਈ ਆ ਤੇ ਸਾਰਾ ਉਹਨਾਂ ਦੀ ਇਹਦੇ ਵਿੱਚ ਤਾਂ ਇਹ ਸਭ ਤੋਂ ਪਹਿਲਾਂ ਹੂਡਰ ਹੈ ਲਾਈਟਸ ਨੇ ਤੇ ਮਾਈਕ ਦੀ ਸੁਵਿਧਾ ਦਿੱਤੀ ਗਈ ਹੈ ਕਿਸ ਕੰਪਲੀਮੈਂਟ ਕੀ ਫਰਕ ਪੈਣਾ ਤੁਹਾਡਾ ਇਸ ਕੰਪਲੀਮੈਂਟ ਵੀ ਇਹ ਸਾਨੂੰ ਮੇਨ ਮਕਸਦ ਤਾਂ ਇਹੀ ਹੈ ਕਿ ਜਿਵੇਂ ਕਿ ਲੇਡੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ ਉਸ ਮਕਸਦ ਦੇ ਲਈ ਸਾਨੂੰ ਇਹ ਸਕੂਲ ਦਿੱਤੇ ਗਿਆ ਹਨ ਕਿ ਸਾਡੀ ਸ਼ੁਰੂ ਦੇ ਮੁਤਾਬਕ ਮਾਛਵਾੜਾ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ ਤੇ ਉੱਥੇ ਖੜ ਕੇ ਆ ਬਤਲ ਕਿ ਜਿਹੜੀ ਲੇਡੀਜ਼ ਹੈ ਲੜਕੀਆਂ ਹੈ ਕਿ ਅਗਰ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹ ਸਾਨੂੰ ਦੱਸਦੀਆਂ ਵੀ ਨੇ ਜਾਂ ਆਸ-ਪਾਸ ਕੋਈ ਲੜਕਾ ਆਂਦਾ ਹੈ ਜਾਂ ਉਹਨਾਂ ਨਾਲ ਛੇੜਛਾੜ ਕਰਦਾ ਹੈ ਉਹਨਾਂ ਨੂੰ ਸੁਰੱਖਿਆਤ ਰੱਖਣ ਵਾਸਤੇ ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਵਾਸਤੇ ਇੱਥੇ ਖੜ੍ਹੇ ਹਾਂ। ਅੱਛਾ ਠੀਕ ਹੈ। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਕੀ ਕਰਦੇ ਹਾਂ? ਅਗਰ ਕਿਸੇ ਨੂੰ ਸਮੱਸਿਆ ਆਂਦੀ ਹੈ ਅਸੀਂ ਉਸੇ ਟਾਈਮ ਵੀ ਹੱਲ ਕਰਦੇ ਹਾਂ। ਜੇ ਨਾ ਹੋ ਸਕੇ ਤਾਂ ਉਹਨਾਂ ਤੋਂ ਅਸੀਂ ਰਿਟਰਨ ਦੇ ਵਿੱਚ ਕੰਪਲੇਂਟ ਲੈਂਦੇ ਹਾਂ ਤੇ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਸਾਡੇ ਦਫ਼ਤਰ ਆਓ। ਸਾਡਾ ਦਫ਼ਤਰ ਹੈ ਸਾਂਝ ਕੇਂਦਰ। ਉੱਥੇ ਤੁਸੀਂ ਸਾਡੇ ਕੋਲ ਆਓ ਅਸੀਂ ਇੱਥੇ ਸਵੇਰੇ 9:00 ਤੋਂ ਲੈ ਕੇ 6:00 ਵਜੇ ਤੱਕ ਅਸੀਂ ਇੱਥੇ ਹੁੰਦੇ ਹਾਂ। ਉਹਨਾਂ ਦਾ ਅਸੀਂ ਕੰਪਲੇਂਟ ਲੈ ਕੇ ਉਹਨਾਂ ਦਾ ਹੱਲ ਕਰਦੇ ਹਾਂ। ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਜਾਂ ਕੋਈ ਤੁਹਾਨੂੰ ਸ਼ਡਿਊਲ ਵੀ ਆਉਂਦਾ ਸਕੂਲਾਂ ਦਾ ਜਾਂ ਆਪਣੇ ਹਿਸਾਬ ਨਾਲ ਚੱਲਦੇ ਜਾਂ ਕਿਹੜੇ ਕਿਹੜੇ ਸਕੂਲ 'ਚ ਜਾਣਾ ਨਹੀਂ ਨਹੀਂ ਸਾਨੂੰ ਸ਼ਡਿਊਲ ਆਉਂਦਾ ਹੈ ਜੀ ਸਾਡੇ ਜਿਹੜੇ ਮੈਡਮ ਨੇ ਇਨਚਾਰਜ ਡਿੰਪਲ ਮੈਡਮ ਉਹਨਾਂ ਵੱਲੋਂ ਸਾਨੂੰ ਡੇਲੀ ਦਾ ਡੇਲੀ ਰੁਟੀਨ ਆਉਂਦਾ ਹੈ ਉਹਦੇ ਸ਼ਡਿਊਲ ਆਉਂਦਾ ਹੈ ਸ਼ਡਿਊਲ ਦੇ ਮੁਤਾਬਿਕ ਹੀ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਜੀ ਇਹ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਇਸ ਤੋਂ ਇਲਾਵਾ ਸੇ ਸਕੂਲ ਮਤਲਬ ਕਿ ਜਿਹੜਾ ਮਾਛਵਾੜਾ ਸਾਹਿਬ ਦਾ ਏਰੀਆ ਪੈਂਦਾ ਸਾਰਾ ਗਲੀਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਅਸੀਂ ਜਾਂਦੇ ਹਾਂ ਜਿੰਦਾ ਦੇ ਵਿੱਚ ਜਾਂਦੇ ਹਾਂ अच्छा ये इस ਵਿੱਚ ਕੀ ਕੀ ਫੰਕਸ਼ਨ ਨੇ ਜੀ ਕੀ ਕੀ ਕਰ ਸਕਦਾ ਹੈ ਇਸ ਕੀ ਕੀ ਸੁਵਿਧਾਵਾਂ ਨੇ ਸੁਵਿਧਾਵਾਂ ਤਾਂ ਇਹਦੇ ਵਿੱਚ ਇਹੀ ਹੈ ਕਿ ਦੇਖੋ ਅਸੀਂ ਮਤਲਬ ਜਿੰਨੀ ਵੀ ਲੇਡੀਜ਼ ਦੀ ਕੰਪਲੇਂਟਸ ਨੇ ਠੀਕ ਹੈ ਉਹ ਅਸੀਂ ਡੀਲ ਕਰਦੇ ਹਾਂ ਮਾਛੋੜਾ ਸਾਹਿਬ ਜਿਹੜਾ ਸਾਡਾ ਦਫਤਰ ਹੈ ਉੱਥੇ ਬੈਠ ਕੇ ਅਸੀਂ ਇਹੀ ਡੀਲ ਕਰਦੇ ਹਾਂ ਕਿ ਕਿਉਂਕਿ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਸੀ ਕਿ ਥਾਣੇ ਵਿੱਚ ਜਾ ਕੇ ਆਪਣੀ ਪ੍ਰੋਬਲਮਸ ਦੱਸਣ ਦੇ ਵਿੱਚ ਉਹਨਾਂ ਨੂੰ ਸ਼ਰਮ ਮੈਸ ਹੁੰਦੀ ਸੀਗੀ ਇਸ ਕਰਕੇ ਸਰਕਾਰ ਨੇ ਹਰੇਕ ਥਾਣੇ ਦੇ ਵਿੱਚ ਮਹਿਲਾ ਮਿੱਤਰ ਖੋਲਿਆ ਉਹਦੇ ਅਕੋਰਡਿੰਗ ਅਸੀਂ ਸਾਡੇ ਕੋਲ ਲੇਡੀਜ਼ ਆਂਦੀਆਂ ਸਾਨੂੰ ਬਿਨਾ ਉੱਤ ਸਪੀਸੇ ਦੱਤੋਂ ਸਾਡੇ ਕੋਲ ਆਪਣੀ ਕੰਪਲੇਂਟਸ ਲਿਖਾਉਂਦੇ ਨੇ ਅਸੀਂ ਬਿਨਾਂ ਦੇਰੀ ਤੋਂ ਉਹਨਾਂ ਦੀ ਕੰਪਲੇਂਟ ਤੇ ਹੱਲ ਕਰਦੇ ਆ ਜੀ ਉਹਨਾਂ ਦੀ ਸਮੱਸਿਆਵਾਂ ਦਾ ਜੋ ਜੋ ਵੀ ਉਹਨਾਂ ਦੀ ਸਮੱਸਿਆ ਹੋਉਂਦੀ ਆ ਉਹਨਾਂ ਨੂੰ ਅਸੀਂ ਹੱਲ ਕਰਦੇ ਆ ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਫੀਡਬੈਕ ਵੀ ਲੈਂਦੇ ਆ ਕਿ ਦੱਸੋ ਤੁਸੀਂ ਤੁਹਾਨੂੰ ਜੋ ਅਸੀਂ ਤੁਹਾਡਾ ਸਮਝੌਤਾ ਕਰਾਇਆ ਜੋ ਜਾਂ ਤੁਹਾਡਾ ਰਾਜਨਾਮਾ ਕਰਾਇਆ ਉਹ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਠੀਕ ਹੋ ਜਦੋਂ ਸਾਨੂੰ ਦੱਸਦੇ ਨੇ ਆਪਣੀ ਫੀਡਬੈਕ ਦਿੰਦੇ ਨੇ ਕਿ ਹਾਂਜੀ ਮੈਡਮ ਜੀ ਅਸੀਂ ਠੀਕ ਆ ਤੇ ਸਾਨੂੰ ਫਿਰ ਖੁਸ਼ੀ ਮਹਿਸੂਸ ਹੁੰਦੀ ਹੈ ਜਿਹੜੇ ਮਨ ਚਲੇ ਘੁੰਮ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਸੀਂ 판ਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਵੀ ਤੁਸੀਂ ਹਰਕਤਾਂ ਕਰਦੇ ਹੋ ਉਹਨਾਂ ਤੋਂ ਬਾਅਦ ਆ ਜਾਓ ਹੁਣ ਮੈਡਮ ਨੇ ਐਸਐਸਪੀ ਮੈਮ ਨੇ ਸਾਨੂੰ ਸਕਿਉਰਟੀਆਂ ਦਿੱਤੀਆਂ ਨੇ ਈਸੀ ਕਰਕੇ ਦਿੱਤੀਆਂ ਨੇ ਠੀਕ ਹੈ ਕਿ ਤੁਸੀਂ ਜਿੰਨੀ ਵੀ ਲੜਕੀਆਂ ਦੇ ਨਾਲ ਕੋਈ ਸ਼ੇੜ ਸ਼ੜ ਹੁੰਦੀ ਹੈ ਉਹ ਘਟ ਜAVE ਜਦੋਂ ਦੇਖੋ ਅਸੀਂ ਖੜੇ ਹੁੰਦੇ ਹਾਂ ਤਾਂ ਇੱਥੇ ਕੋਈ ਨਹੀਂ ਹੁੰਦਾ ਜਦੋਂ ਅਸੀਂ ਚੱਲੇ ਜਾਂਦੇ ਹਾਂ ਉਸ ਤੋਂ ਬਾਅਦ ਇੱਥੇ ਆ ਕੇ ਰਾਉਂਡ ਲਾਉਂਦੇ ਨੇ ਸਾਨੂੰ ਪਤਾ ਲੱਗਦਾ ਹੈ ਜਿਹੜੇ ਸਕਿਉਰਟੀ ਗਾਰਡ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਜਦੋਂ ਤੁਸੀਂ ਆਉਂਦੇ ਹੋ ਮੈਮ ਤੁਸੀਂ ਬਹੁਤ ਡਰ ਜਾਂਦੇ ਨੇ ਫਿਰ ਹਫਤਾ 10 ਦਿਨ ਉਹ ਨਹੀਂ ਆਉਂਦੇ ਉਸ ਤੋਂ ਬਾਅਦ ਫਿਰ ਉਹ ਰਿਪੀਟ ਕਰ ਦਿੰਦੇ ਹੁਣ ਅਸੀਂ ਮਤਲਬ ਕਿ ਹਫਤੇ ਬਾਅਦ ਇੱਥੇ ਸਾਡਾ ਜਾਂ ਹਫਤੇ ਬਾਅਦ ਤੀਜੇ ਦਿਨ ਜੋ ਵੀ ਸਾਡੀ ਵਾਰੀ ਰੁਟੀਨ ਆਉਂਦੀ ਹੈ ਅਸੀਂ ਇੱਥੇ ਆ ਕੇ ਖੜਾਂਗੇ ਤਾਂ ਜੋ ਕੋਈ ਵੀ ਲੜਕਾ ਇੱਥੇ ਨਾ ਆ ਸਕੇ ਤੇ ਜਿੰਨੀ ਵੀ ਲੜਕੀਆਂ ਆ ਸੁਰੱਖਿਅਤ ਆਪਣੇ ਘਰ ਜਾ ਸਕਣ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਸ਼ੇਡ ਛੱਡਣਾ ਹੋਵੇ